ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਝਾਮਕਾ, ਜ਼ਿਲ੍ਹਾ ਅਤੇ ਤਹਿਸੀਲ ਤਰਨਤਾਰਨ ਸਾਹਿਬ। ਅੱਜ ਤਰੀਕ ਹੈਗੀ ਹੈ ਜੀ 12 ਸਤੰਬਰ 2025, ਸਮਾਂ ਕੁਝ ਸ਼ਾਮ ਦੇ 4 ਵਜੇ ਦਾ ਜੀ। ਵੀਰ ਕੋਲ 6 ਮੱਝਾਂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਤੇ ਲਾਸਟ ਤੱਕ ਬਣੇ ਰਹੋ। ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਤੇ ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਵਧੀਆ ਜੀ। Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਮਾਫੀ ਚਾਹੁੰਦੇ ਆ ਜੀ ਭੈਣ ਭਰਾਵਾਂ ਤੋਂ, ਥੋੜਾ ਜਿਹਾ 5-4 ਦਿਨ ਦਾ ਵਕਵਾ ਪੈ ਗਿਆ।
ਹਾਂਜੀ
ਚਲੋ ਅੱਗੇ ਤੁਰੇ ਆਉਂਦੇ ਆਪਾਂ।
ਹਾਂਜੀ
ਥੋੜਾ ਜਿਹਾ ਭਾਜੀ ਗੱਲ ਇਦਾਂ ਹੋਈ ਆ ਵੀ ਚਲੋ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਨਾ, ਉਹਨਾਂ ਦੇ ਵਿੱਚੋਂ ਮਾਲ ਮੂਲ ਆਪਾਂ ਲਿਆਉਣੇ ਹਾਂ, ਤੇ ਥੋੜਾ ਜਿਹਾ ਮਾਲ ਹੁਣ ਮੰਨ ਲਓ ਉਧਰ ਉਹਨਾਂ ਦਾ ਵਿਚਾਰਾ ਨੁਕਸਾਨ ਹੋਣ ਦਾ ਕਰਕੇ ਆਪਾਂ ਨੂੰ ਵੀ ਹੁਣ ਸਾਰੇ ਕੰਮ ਜਿਹੜੇ ਇਦਾਂ ਵੀ ਤੁਹਾਨੂੰ ਪਤਾ ਮਾਲ ਹੁਣ ਲੱਭੂਗਾ ਤੇ ਫੇਰ ਹੀ ਆਪਾਂ ਗਾੜੀ ਦੇਣਾ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ
ਇੱਕ ਆਪਣੇ ਭਾਅ ਛੋਟੇ ਹੁੰਦੇ ਆ ਤੇ ਮੰਨ ਲਓ ਰੇਟ ਜਨਰਲ ਰੱਖਣੇ ਹੁੰਦੇ ਆ, ਤੇ ਫਿਰ ਵੀ ਆਪਦੀ ਪੂਰੀ ਕੋਸ਼ਿਸ਼ ਕਰੀਦੀ ਆ ਵੀ ਭੈਣ ਭਰਾ ਉਦਾਂ ਹੀ ਚਲੋ ਤੁਰੇ ਆਉਂਦੇ ਆ, ਤੇ ਮਾਲ ਵੀ ਆਪਣੇ ਤੋਂ 8-10 ਨਗ ਹੁੰਦੇ ਆ ਵਿਕਾਊ ਹਰ ਵਕਤ।
ਹਾਂਜੀ, ਬਿਲਕੁਲ ਜੀ,
ਥੋੜਾ ਜਿਹਾ ਮਾਲ ਹੁਣ ਲੱਭਣ ਨਹੀਂ ਡਿਆ ਭਾਜੀ, ਵੀਡੀਓ ਪਾਉਣ ਦਾ ਟਾਈਮ ਹੀ ਨਹੀਂ ਮਿਲਿਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਕਿੰਨੇ ਪਸ਼ੂ ਵਿਕਾਊ ਆ ਜੀ ਅੱਜ ਆਪਣੇ ਕੋਲ?
ਅੱਜ ਆਪਣੇ ਤੋਂ 6 ਆ ਜੀ, 6 ਆ ਜੀ।
6 ਹੈ ਜੀ।
ਇੱਕ ਬੱਚੇ ਵਾਲੀ ਆ ਤੇ ਜਿਹੜੀਆਂ 5 ਆ ਉਹ ਬੱਚੇ ਤੋਂ ਬਿਨਾਂ, ਬਾਕੀ ਜਿੰਨਾ ਜਿੰਨਾ ਦੁੱਧ ਆ, ਜਿੰਨੇ ਜਿੰਨੇ ਦੇਰ ਦੀਆਂ ਬਣੀਆਂ ਵਾ, ਜਿੰਨੇ ਜਿੰਨੇ ਸੂਏ ਆਪਾਂ 10 ਵੀ ਦੇਣੇ ਆ, ਤੇ ਬਾਕੀ ਭੈਣ ਭਰਾਵਾਂ ਦੇ ਗਾੜੀ ਆ।
ਅੱਛਾ ਜੀ, ਹਾਂਜੀ, ਠੀਕ ਹੈ ਜੀ,
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇਹ ਰਿਕਵੈਸਟ ਆ ਵੀ ਵੱਧ ਤੋਂ ਵੱਧ ਜਿਹੜਾ Thatha Dairy Farm channel ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਆਪਦੀਆਂ ਰਾਇਆਂ ਦਿਓ ਚੰਗੀਆਂ, ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਠੀਕ ਹੈ ਜੀ, ਠੀਕ ਹੈ ਜੀ, ਸਪੋਰਟ ਕਰੋ ਜੀ। ਤੇ ਵੀਰ ਜੀ ਆਪਣਾ ਨੰਬਰ ਵੀ ਦੱਸ ਦਿਓ ਪਹਿਲਾਂ।
ਤੇ ਨੰਬਰ ਹੈ ਜੀ 6284441127, 6284441127। ਦੂਜਾ ਨੰਬਰ ਜੇ ਇਹ ਨਹੀਂ ਲੱਗਦਾ ਦੂਜਾ ਲਾ ਲੇ ਭੈਣ ਭਰਾ 7889011127, 7889011127।
ਹਾਂਜੀ
ਕੋਈ ਬਾਹਰ ਆਪਣਾ ਭੈਣ ਭਰਾ ਬੈਠਾ WhatsApp 'ਤੇ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਨਾਮ ਜੀ ਪ੍ਰਤਾਪ ਸਿੰਘ ਸਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਕਰੀਏ ਸ਼ੁਰੂ ਜੀ?
ਹਾਂਜੀ ਹਾਂਜੀ ਜ਼ਰੂਰ ਜੀ।
ਚਲੋ ਜੀ, ਪਹਿਲੇ ਦਿਓ ਜਾਣਕਾਰੀ।
ਬਾਕੀ ਇੱਕ ਜ਼ਰੂਰੀ ਹੋਰ ਬੇਨਤੀ ਆਪਾਂ ਕਰਦੇ ਹਾਂ ਹਰ ਵਾਰੀ, ਫੇਰ ਬੇਨਤੀ ਇਹੋ ਹੀ ਆ ਵੀ ਸਵੇਰੇ ਭਾਜੀ ਮਾਲ ਆਇਆ, ਕੋਈ ਵੀ ਡੰਗਰ ਭੈਣ ਭਰਾ ਨੂੰ ਪਸੰਦ ਆ, ਆਪਦੀ ਪਰਿਵਾਰ ਦੇ ਵਿੱਚ ਸਲਾਹ ਕਰਕੇ ਪਸੰਦ ਕਰਕੇ ਫਿਰ ਆਪਾਂ ਨੂੰ ਸਾਈ ਪਾਓ।
ਹਾਂਜੀ, ਠੀਕ ਹੈ ਜੀ, ਹਾਂਜੀ,
ਸਾਈ ਦਾ ਸਮਾਂ ਸੀਮਿਤ ਹੋਊਗਾ 24 ਘੰਟਿਆਂ ਦਾ।
ਠੀਕ ਹੈ ਜੀ,
ਜੇ ਕਿਸੇ ਨੇ ਕੋਈ 2 ਚੋਂ 5 ਦਿਨਾਂ ਨੂੰ ਕਰਨੀ ਆ ਸਾਈ ਆਪਾਂ ਨੂੰ ਪਾ ਦੇ, 5 ਪਾਊਗਾ, ਜੇ ਆਪਾਂ ਮੁੱਕਰੀਏ 5 ਨਾਲ 5 ਲੈ ਲਏ, ਜੇ 10 ਪਾਊਗਾ 10 ਆਪਾਂ ਮੁੱਕਰਾਂਗੇ, ਡੰਗਰ ਵੇਚਾਂਗੇ 10 ਨਾਲ 10 ਲੈ ਲਏ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ,
ਹਾਂਜੀ, ਬਾਕੀ ਇਹੋ ਆ ਵੀ ਆਪਦਾ ਘਰੇ ਆ ਕੇ ਤਸੱਲੀ ਕਰਕੇ ਚਲੋ।
ਤਸੱਲੀ ਕਰਕੇ। ਹਾਂਜੀ, ਠੀਕ ਹੈ।
ਹਾਂਜੀ ਹਾਂਜੀ ਜ਼ਰੂਰ ਜੀ।
ਚਲੋ ਜੀ, ਕਰੀਏ ਸ਼ੁਰੂ ਵੀਰ ਜੀ? ਚਲੋ ਜੀ, ਇਹ ਦਿਓ ਜਾਣਕਾਰੀ।
ਭਾਜੀ ਸੂਆ ਪਹਿਲਾ ਜੀ, ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਪਹਿਲਾ ਲਾਵੇ, ਦੂਜਾ ਲਾਵੇ, ਕੋਈ ਦਸਵਾਂ ਲਾਵੇ, ਆਪਦੀ ਸਮਝ ਵੇਖੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ।
ਹਾਂਜੀ। ਤੇ ਕਿਉਂ?
ਭਾਜੀ ਭੈਣ ਭਰਾਵਾਂ ਦੇ ਗਾੜੀ ਆ, ਸੂਆ ਪਹਿਲਾ ਜੇ, ਮੂੰਹੋਂ ਛਿੱਗੀ ਆ ਝੋਟੀ, ਤੇ ਬਾਕੀ ਇਹ ਆ ਵੀ ਜਿੰਨੀ ਵੀ ਆ ਸੁਥਰੀ ਆ।
ਬਿਲਕੁਲ ਜੀ, ਬਿਲਕੁਲ, ਹਾਂਜੀ, ਠੀਕ ਹੈ ਜੀ, ਸੁਥਰੀ ਹੈ।
ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ ਚਲੋ ਭਾਜੀ ਜਿੱਦਾਂ ਮਾਲ ਦਾ ਰੇਟ ਆ ਨਾ, ਜੇ ਸੱਜਰ ਮਹੀਂ ਲੈਣ ਜਾਈਏ ਤਾਂ ਲੱਖ ਤੋਂ ਤਾਂ ਹੀ ਆਉਣੀ ਆ, ਨਹੀਂ ਤਾਂ ਭਾਜੀ ਲੱਖ ਦੀ ਤਾਂ ਹੈਗੀ ਹੈਗੀ ਆ ਨਾ ਜਿੱਦਾਂ ਸੁਥਰੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਲਿਓ ਜੀ, ਖੋਲ ਲਿਓ, ਕਰਾਈਏ ਚੈੱਕ ਇੱਧਰ।
ਜ਼ਰੂਰ ਜੀ।
ਤੇ ਦੁੱਧ ਦਾ ਵੀਰ ਜੀ ਕਿੰਨਾ?
ਦੁੱਧ ਭਾਜੀ ਉਹਨਾਂ ਦੇ ਕਹਿਣ ਮੁਤਾਬਕ 7 ਆ, ਆਪਾਂ 6 ਆਂਦੇ ਜੀ, 6 ਲੀਟਰ ਦੁੱਧ ਲਾ ਕੇ ਸੌਦਾ ਕਰੇ।
7 ਆ। ਹਾਂਜੀ, ਠੀਕ ਹੈ ਜੀ।
ਹਾਂਜੀ
ਕੋਈ 6 ਲੀਟਰ ਦੁੱਧ ਲਾ ਲੇ ਹਨਾ ਜੀ।
ਹਾਂਜੀ ਹਾਂਜੀ।
ਨਿੱਕੇ ਜਿਹੇ ਕੱਦ ਦੀ ਬਹੁਤ ਸੋਹਣੀ ਝੋਟੀ ਹੈ ਨਾ।
ਬਾਕੀ ਬਣੀ ਸੌਰੀ ਵੀ ਆ ਉਹਨਾਂ ਦੇ ਕਹਿਣ ਮੁਤਾਬਕ, ਪਰ ਆਪਾਂ ਕੋਈ ਗਰੰਟੀ ਨਹੀਂ ਦਿੰਦੇ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਠੀਕ ਹੈ, ਦੁੱਧ ਦੇ ਹਿਸਾਬ ਨਾਲ ਜੱਜ ਕਰ ਲੇ।
ਹਾਂ, ਸੂਏ ਦਾ ਅਗਲਾ ਆਪਦਾ ਜੱਜ ਕਰ ਲੇ, ਦੁੱਧ ਜੋ ਹੋਊਗਾ ਉਹ ਆਪਾਂ ਦੱਸ ਦੇਣਾ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ, ਇੱਕ ਰੰਗ ਕਾਲੀ।
ਆਪਦੀ ਚੋ ਕੇ ਭੈਣ ਭਰਾ ਕਰੇ। ਵੇਖੋ ਜੀ, ਬਿਊਟੀ ਬੇਟੀ ਬਹੁਤ ਚੰਗੀ ਆ, ਫਿਰ ਸੀਲ ਸਲਾਗ ਗਿਆ ਜੀ ਪੂਰੀ।
ਠੀਕ ਹੈ ਜੀ, ਦੰਦਾਂ ਜੀ।
ਹਾਂਜੀ, ਦੰਦਾ ਜਿਹਾ ਮੂੰਹ ਫੜਿਆ ਨਹੀਂ, ਮੈਂ ਸ਼ਾਇਦ ਫੜਾਵੇ ਕਿ ਨਾ, ਨਹੀਂ ਫੜਾ ਹੀ ਲਿਆ, ਭੋਲੀ ਮੂੰਹ ਦੀ, ਮੂੰਹ ਹੀ ਛਿੱਗੀ ਹੈ ਜੀ।
ਠੀਕ ਹੈ ਜੀ, ਲਓ ਜੀ ਕਰੋ ਜੀ ਚੈੱਕ।
ਹਾਂ, ਫੜਾ ਹੀ ਲਿਆ ਮੂੰਹ, ਸੀ ਲਿਆ।
ਛਿੱਗੀ ਹੈ ਜੀ, ਠੀਕ ਸੀਲ ਹੈ ਜੀ। ਠੀਕ ਹੈ ਜੀ, ਚਲੋ ਕੋਈ ਨਹੀਂ, ਧਿਆਨ ਦਿਓ ਜੀ।
ਨਹੀਂ ਮੈਂ ਵੇਖਿਆ ਨਹੀਂ ਹੁੰਦਾ, ਸੀ ਲਿਆ। ਹਾਂਜੀ ਹਾਂਜੀ
ਨਿੱਕੇ ਜਿਹੀ ਹਾਈਟ ਦੀ ਬਹੁਤ ਸੋਹਣੀ ਝੋਟੀ, ਇੱਕ ਰੰਗ ਕਾਲਾ ਹਨਾ ਜੀ।
ਹਾਂਜੀ, ਬਹੁਤ ਬਹੁਤ ਹੀ ਸੋਹਣੀ ਜੀ, ਕੋਕਾ ਪੀਸ ਜੇ ਸਾਰੇ ਡੰਗਰਾਂ ਦੇ।
ਬਿਲਕੁਲ ਬਿਲਕੁਲ। ਲਓ ਜੀ, ਤੇ ਸ਼ਾਹ ਜੀ ਕੀ ਰੇਟ ਰੂਟ ਫਿਰ ਕਰਦੇ ਦਾ?
ਰੇਟ ਭਾਜੀ ਆਪਣੇ ਜੈਨੂਅਲ ਹੀ ਰਹੇ ਆ, ਜੈਨੂਅਲ ਹੀ ਰਹਿਣੇ, ਚਲੋ 1000 2000 ਹੋ ਸਕਦਾ ਬਾਜ਼ਾਰ ਦਾ ਕਰਕੇ।
ਹਾਂਜੀ,
ਬਾਕੀ ਆਪਣੀ ਰਿਕਵੈਸਟ ਆ ਵੀ ਚਲੋ ਹੁਣ ਨਾ ਮਾਲ ਥੋੜਾ ਜਿਹਾ ਉਧਰ ਨੁਕਸਾਨਿਆਂ ਕਰਕੇ ਤੇ ਮਾਲ ਘੱਟ ਮਿਲਦਾ, ਤਾਂ ਕਰਕੇ ਥੋੜਾ ਜਿਹਾ ਭਾਜੀ ਫਰਕ ਪੈ ਸਕਦਾ, ਪਰ ਆਪਾਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਆਂ ਵੀ ਜੈਨੂਅਲ ਹੀ ਰਵੇ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ। ਥਣ ਥੁਣ ਵੀਰ ਜੀ ਕਿਵੇਂ ਇਹਦੇ?
ਇਹ ਵਧੀਆ ਜੀ, ਚੋਣ ਭਾਜੀ ਇੱਕ ਨੰਬਰ ਆ, ਕੋਈ ਆਪਣੇ ਘਰੇ ਆ ਕੇ ਚੋ ਕੇ ਖਰੇ ਬਕਾਇਦਾ।
ਠੀਕ ਹੈ ਜੀ, ਠੀਕ ਹੈ, ਤਸੱਲੀ ਕਰ ਸਕਦਾ ਆਣ ਕੇ ਹਨਾ ਜੀ।
ਹਾਂਜੀ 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 ਹਾਂਜੀ। ਬਾਕੀ ਜਿੰਨੀ ਵੀ ਆ ਥੋੜਾ ਜਿਹਾ ਮੇਰਾ ਚਾਰ ਚੂਰ ਆਪਣਾ ਹਰ ਵੀਡੀਓ ਜ਼ਿਕਰ ਕਰਦੇ ਆ, ਡੰਗਰ ਨਵਾਂ ਆਉਂਦਾ ਜਿਹੜਾ ਖਾਂਦਾ ਨਹੀਂ ਆ, ਜਿੰਨੀ ਵੀ ਆ ਜੰਮੀ ਪਲੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਤੇ ਕੀ ਰੇਟ ਦੱਸਿਆ ਜੀ ਫਿਰ?
ਇਹਦੀ ਭਾਜੀ 65 ਚ ਕਰ ਦਈਏ ਪਹੁੰਚ।
ਹਾਂ ਨਾ, ਆਪਾਂ ਇੱਕੋ ਰੇਟ ਦੱਸਣਾ।
ਅੱਛਾ ਜੀ, ਇੱਕੋ ਰੇਟ ਜੇ ਭਾਜੀ, ਕੋਈ ਮੰਨ ਲਓ ਸਿਰ ਖਪਾਈ ਵਾਲਾ ਨਹੀਂ, ਇਹ 55,000 ਦੇ ਵਿੱਚ ਪਹੁੰਚ ਕਰਨੀ ਆਪਾਂ, ਗੱਡੀ ਆਪਦੀ ਲੈ ਆਵੇ ਪੂਰੇ 52,000 ਦੀ।
ਹਾਂਜੀ ਹਾਂਜੀ ਹਾਂਜੀ, 55,000 ਦੇ ਵਿੱਚ ਪਹੁੰਚ। ਠੀਕ ਹੈ ਜੀ, ਪੂਰੇ 52,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਚਲੋ ਜੀ ਇਹਦੀ ਦਿਓ ਜਾਣਕਾਰੀ।
ਇਹ ਭਾਜੀ ਸੂਆ ਇਹ ਵੀ ਉਹਨਾਂ ਦੇ ਕਹਿਣ ਮੁਤਾਬਕ ਪਹਿਲਾ ਕੇਵਲ ਡੰਗਰ ਪੱਕ ਪੁੱਕ ਕੇ ਸੋਇਆ ਹੁੰਦਾ,
ਹਾਂਜੀ,
ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਆਪਾਂ ਨਹੀਂ ਆਂਦੇ, ਆਪਾਂ ਦੂਜਾ ਆਖਾਂਗੇ, ਕੋਈ ਤੀਜਾ ਲਾਵੇ, ਚੌਥਾ ਲਾਵੇ, ਭਾਵੇਂ ਦਸਵਾਂ ਲਾਵੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਥੋੜਾ ਜਿਹਾ ਬੰਦਿਆਂ ਦੀ ਸੇਵਾ ਨਹੀਂ ਏਡੀ ਹੈਗੀ। ਤੇ ਇੱਕ ਹੋਰ ਗੱਲ ਦੱਸ ਦਈਏ ਵੀ ਬਹਿਣੀ ਵਾਲੇ ਤੋਂ ਦੂਜਾ ਬੰਨਾ ਨਾ ਜਿਹੜਾ ਇੱਕ ਬਹਿਣੀ ਵਾਲਾ ਥਣ ਚੋਂ ਧਾਰਾਂ ਜ਼ਰੂਰ ਆਉਣੀਆਂ ਦੂਜੇ ਬੰਨਿਓ, ਪਰ ਥਣ ਜਿਹੜਾ ਵਾ ਤਿੱਲੜ ਜੀ।
ਹਾਂਜੀ, ਅੱਛਾ ਜੀ, ਤਿੱਲੜਿਆ।
ਹਾਂਜੀ ਹਾਂਜੀ, ਤਿੱਲੜੇ ਆਪਾਂ ਦੱਸ ਕੇ ਦੇਣੀ ਆ।
ਠੀਕ ਹੈ ਜੀ, ਠੀਕ ਹੈ। ਛੋਟਾ ਥਣ ਜਿਹੜਾ ਹਨਾ ਜੀ, ਇਹ ਤਿੱਲੜਿਆ ਥਣ।
ਹਾਂਜੀ ਹਾਂਜੀ ਹਾਂ ਹਾਂ, ਦੁੱਧ ਇਹਦੇ ਥੱਲੇ ਵੀ ਪੱਕਾ 6 ਲੀਟਰ ਜੇ, ਮਗਰੇ ਦੇ ਕੱਟੀ ਆ, ਮਗਰ ਕੱਟੀ ਆ, ਤੇ ਸੂਈ ਨੂੰ ਕੋਈ ਥੋੜਾ ਚਿਰ ਹੀ ਹੋਇਆ।
6 ਲੀਟਰ ਪੱਕਾ ਦੁੱਧ, ਮਗਰ ਕੱਟੀ ਹੈ ਨਾ। ਲਿਆਓ ਜੀ ਕਰੋ ਚੈੱਕ। ਅੱਛਾ ਜੀ, ਇਹ ਕੱਟੀ।
ਹਾਂਜੀ, ਇਹ ਕੱਟੀ ਆ, ਇਹ ਕੱਟੀ ਆ।
ਠੀਕ ਹੈ ਜੀ,
ਬਾਕੀ ਭੈਣ ਭਰਾਵਾਂ ਦੀ ਗਾੜੀ ਆਪਦੇ ਜੱਜ ਕਰ ਲਈ ਕੋਈ। ਸੂਈ ਨੂੰ ਭਾਜੀ ਕੋਈ 1.5 ਮਹੀਨਾ ਆਇਆ, ਉਹ ਕੋ ਦੋ ਲਾ ਲੇ।
ਬਿਲਕੁਲ ਜੀ ਬਿਲਕੁਲ। ਦੋ ਲਾ ਲਏ।
ਹਾਂ, ਮਗਰ ਕੱਟੀ ਏ ਤੇ ਦੁੱਧ 6 ਲੀਟਰ ਜੇ ਪੱਕਾ।
ਠੀਕ ਹੈ ਜੀ, 6 ਲੀਟਰ ਪੱਕਾ ਹਨਾ ਜੀ, ਤਸੱਲੀ ਵਾਲਾ।
ਹਾਂਜੀ, ਅਗਲੇ ਥਾਂ ਦੀ ਤੱਲੜਿਆ ਤੇ ਸੂਆ ਵੀ ਆਪਦਾ ਭੈਣ ਭਰਾਵਾਂ ਦੀ ਗਾੜੀ ਕੋਈ ਜੱਜ ਕਰ ਲਿਆ।
ਠੀਕ ਹੈ ਜੀ, ਇੱਕ ਥਣ। ਠੀਕ ਹੈ ਜੀ, ਲਿਆਓ ਜੀ ਖੋਲ ਕੇ ਇਹਨੂੰ।
ਹਾਂਜੀ ਹਾਂਜੀ, ਜ਼ਰੂਰ ਜੀ।
ਲਓ ਜੀ, ਕਰੋ ਜੀ ਚੈੱਕ। ਬਾਕੀ ਤਿੰਨੇ ਤੇ ਓਕੇ ਥਾਂ ਹੈ ਨਾ ਜੀ?
ਹਾਂਜੀ ਹਾਂਜੀ, ਬਾਕੀ ਚਵਾਈ ਇੱਕ ਨੰਬਰ।
ਠੀਕ ਹੈ ਜੀ। ਲਓ ਜੀ।
ਉਹ ਥੋੜਾ ਉਹਨੂੰ ਸੰਗਲ ਪਿਆ ਸੀ ਮੈਂ ਨੂੰ ਤੇ ਲਿਆਰੀ ਦਾ ਕਰਕੇ ਕਰਦੀ ਥੋੜਾ ਜਿਹਾ।
ਹਾਂਜੀ। ਤੇ ਕਿਵੇਂ ਸੀਲ ਸਲਾ ਕਿ ਛਾਈ?
ਵਧੀਆ ਚੋਣ ਚ ਭਾਜੀ, ਬੱਚੇ ਤੇ ਮਿਲਦੀ ਆ।
ਠੀਕ ਹੈ ਜੀ।
ਬੱਚੇ ਤੇ ਮਿਲਦੀ ਆ।
ਲਓ ਜੀ, ਕਰੋ ਜੀ ਚੈੱਕ।
ਬਾਕੀ ਇਹ ਆ ਵੀ ਚਲੋ ਜੇ ਕੋਈ ਸਾਂਭੂ ਸੂਤੂ ਤੇ ਚਲੋ ਜਿਹੜਾ ਆਪਾਂ ਇਹਦਾ ਰੇਟ ਭਾਅ ਛੋਟਾ ਹੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਸਾਂਭਦੇ ਹੁੰਦਾ ਵਾ ਦੁੱਧ ਦਾ ਵੀ ਸ਼ਾਹ ਜੀ।
ਸਾਂਭ ਦਸਾਂ ਗੱਲ ਕੀ ਹੈ ਜੀ, ਹੁਣ ਆਪਣੇ ਤੋਂ ਘੰਟੇ 'ਚ ਆ ਡੰਗਰ, ਆਪਾਂ ਕੀ ਕਰ ਦੇਣਾ ਇਹਨੂੰ।
ਕੀ ਕਰ ਦੇਣਾ, ਬਿਲਕੁਲ ਜੀ ਬਿਲਕੁਲ।
ਡੰਗਰ ਭਾਜੀ ਇੱਕ ਥਾਂ ਅਸਕਰ ਕੋਈ ਹਫਤਾ 10 ਦਿਨ ਰਵੇ ਫਿਰ ਜਾ ਕੇ ਆ। ਬਾਕੀ ਜਿਹੜਾ ਡੰਗਰ ਬਣਦੇ ਆ, ਜਿਹੜਾ ਟੁੱਟਾ ਡੰਗਰ ਆ ਉਹਨੂੰ ਬਾਈਦਿਆਂ ਭਾਜੀ ਕੋਈ 5-4 ਮਹੀਨੇ ਲੰਘ ਜਾਂਦੇ।
ਹਾਂਜੀ। ਲੰਘ ਜਾਂਦੇ ਆ, ਸਹੀ ਗੱਲ।
ਤੇ ਆਪਣਾ ਬਾਕੀ ਤੁਹਾਨੂੰ ਪਤਾ ਵਾ, ਆਪਾਂ ਜਿੱਦਾਂ ਦਾ ਡੰਗਰ ਆ ਉਸ ਹਿਸਾਬ ਦਾ ਆਪਾਂ ਮੁੱਲ ਕਰ ਦੇਣਾ।
ਮੁੱਲ ਕਰ ਦਿੰਦੇ, ਬਿਲਕੁਲ ਜੀ ਬਿਲਕੁਲ, ਇਹ ਤੇ ਗੱਲ ਹੈ।
ਆਪਾਂ ਨੂੰ ਨਹੀਂ ਆਪਣਾ ਤੇ ਮੰਨ ਲਓ ਆਪਾਂ ਕੋ ਥੋੜੇ ਥੋੜੇ ਲਏ ਤੇ ਆਪਾਂ ਚਲੋ ਭੈਣ ਭਰਾਵਾਂ ਦੀ ਗੜੀ ਚੱਲ ਜਾਂਦੇ।
ਆਪ ਹੀ ਕੋਈ ਵੀ ਜਿੱਦਾਂ ਦਾ ਵੀ।
ਬਾਕੀ ਜੇ ਕੋਈ ਆਪਾਂ ਆਪਦੇ ਲਾਹੌਰ ਤੋਂ ਨਹੀਂ ਕੋਈ ਕਰ ਸਕਦੇ, ਇਹ ਸੇਵਾ ਆਪਣੀ ਵੀ ਜਿਹੜਾ ਆਪਾਂ ਮੁੱਲ ਕਰਨਾ ਨਾ, ਮੰਨ ਲਓ ਆਪਣੀ ਪਹੁੰਚ ਦਾ ਵੀ ਹੋਣਾ, ਉੱਦਾਂ ਵੀ ਹੋਣਾ, ਆਪਾਂ ਜਿਹੜਾ ਕੋਈ ਹੜ੍ਹ ਪੀੜ ਤੇ ਲਾ ਕੇ ਆਪਣਾ ਭੈਣ ਭਰਾ ਨੂੰ ਆਪਾਂ ਪਹੁੰਚ ਵੀ ਉਹਦੀ 1000 ਰੁਪਈਆ ਛੱਡਾਂਗੇ, ਪਹੁੰਚ ਦੇ ਵਿੱਚੋਂ ਵੀ ਛੱਡਾਂਗੇ, ਜੇ ਗੱਡੀ ਆਪਦੀ ਲਊ ਤੇ ਉਹਦੇ ਵਿੱਚੋਂ ਵੀ ਛੱਡ ਦਾਂਗੇ, ਜਿੰਨੀ ਕਿ ਚਲੋ ਆਪਾਂ ਸੇਵਾ ਕਰ ਦਾਂਗੇ, ਹੋਰ ਨਹੀਂ ਕੋਈ ਆਂਦੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਲਓ ਜੀ, ਆਫਰ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ ਵੀ ਚਲੋ ਇਹ ਆ ਜੀ, ਮੰਨ ਲਓ ਡੰਗਰ ਹੋਊਗਾ ਕਿਸੇ ਦੇ ਘਰੇ ਤੇ ਭਾਜੀ ਫੇਰ ਹੀ ਲਿਆਉਣਾ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਠੀਕ, ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ।
ਰੇਟ ਦੱਸ ਦਈਏ ਇਹਦਾ, ਪਾਣੀ ਪੀਂਦੀ ਦਾ ਹੀ।
ਦੱਸ ਦਿਓ ਫਿਰ ਸ਼ਾਹ ਜੀ ਰੇਟ ਵੀ ਇਹਦਾ।
ਇਹਦੀ ਭਾਜੀ 50,000 ਦੇ ਵਿੱਚ ਪਹੁੰਚ ਆ ਪੂਰੇ ਦੀ।
50,000 ਦੇ ਵਿੱਚ ਪਹੁੰਚ।
ਹਾਂਜੀ ਹਾਂਜੀ।
ਹਾਂ ਠੀਕ ਹੈ ਜੀ।
ਤੇ ਗੱਡੀ ਆਪਦੀ ਲੈ ਆਵੇ, ਪੂਰੇ 47,000 ਦੇ ਦੇਣੀ।
ਹਾਂਜੀ। ਪੂਰੇ 47,000 ਦੀ। ਠੀਕ ਹੈ ਜੀ।
ਹਾਂਜੀ।
ਤੇ ਮਗਰ ਕੱਟੀ ਹੈ ਨਾ ਜੀ?
ਹਾਂ ਮਗਰ ਕੱਟੀ ਹੈ ਜੀ, ਸੂਈ ਤਾਜੀ ਆ, ਥੋੜੇ ਚਿਰ ਦੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਛੋਟੇ ਪਰਿਵਾਰ ਵਾਲੇ ਨੂੰ ਚੰਗੀ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਗਾੜੀ ਭਾਜੀ ਆ ਗਈ ਜੇ ਚੰਗੀ ਵਜਨ ਵੱਟੇ ਵਾਲੀ ਵੱਡੀ ਮੈਂ ਆ।
ਵੱਡੀ ਮੈਂ ਆ ਗਈ ਹੈ ਨਾ।
ਹਾਂਜੀ ਹਾਂਜੀ ਹਾਂ ਹਾਂ।
ਬਿਲਕੁਲ ਜੀ ਬਿਲਕੁਲ। ਤੇ ਕਿੰਨਵਾਂ ਸੂਆ ਵੀ ਸੀ?
ਸੂਆ ਭਾਜੀ ਆਪਾਂ ਨਹੀਂ ਆਖਣਾ ਭੈਣ ਭਰਾਵਾਂ ਦੀ ਗਾੜੀ, ਉਹਨਾਂ ਦੇ ਕਹਿਣ ਮੁਤਾਬਕ ਦੂਜਿਆਂ ਦੇ ਤੀਜਾ ਲਾਵੇ, ਚੌਥਾ ਲਾਵੇ, ਕੋ ਅੱਠਵਾਂ ਲਾਵੇ, ਦਸਵਾਂ ਲਾਵੇ, ਹੈ ਕਿ ਨਹੀਂ ਗੱਲ?
ਹਾਂਜੀ। ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ।
ਸੂਈ ਨੂੰ ਭਾਜੀ ਇਹਨੂੰ ਵੀ ਮੰਨ ਲਓ ਕੋਈ 3.5 3 ਮਹੀਨੇ ਹੋਏ ਆ, 4 ਲਾਵੇ ਕੋਈ 5 ਲਾਵੇ, ਭੈਣ ਭਰਾਵਾਂ ਦੇ ਗਾੜੀ ਆ।
ਹਾਂਜੀ ਠੀਕ ਹੈ। ਠੀਕ ਹੈ ਜੀ। ਲਿਆਓ ਖੋਲ ਕੇ।
ਦੁੱਧ ਭਾਜੀ ਦੁੱਧ 7 ਆਉਂਦੇ, 6 ਲਾਵੇ,
ਠੀਕ ਹੈ, ਸੱਤਾਂ ਦੇ ਪੱਕਾ 6 ਹੈ ਨਾ ਜੀ?
6 ਲਾਵੇ ਜੀ ਭਾਜੀ।
ਤਸੱਲੀ ਵਾਲਾ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋ ਕੇ।
ਹਾਂਜੀ ਤਸੱਲੀ ਆ। ਨਹੀਂ ਨਹੀਂ ਜੀ, ਆਪਾਂ ਦੱਸਾਂ ਗੱਲ ਕੀ, ਗੱਲ ਆਪਾਂ ਉਹ ਦੱਸਣੀ ਜਿਹੜੀ ਹੈਗੀ ਆ।
ਹਾਂਜੀ।
ਆਪਾਂ ਆਉਂਦੇ ਆ ਆਪਣੇ ਤੋਂ ਕੀ ਏਡੀ ਹੈਗੀ ਆ ਵੀ ਆਪਾਂ ਜਿਹੜਾ ਇੰਨਾ ਵਧਾ ਦੇਣਾ, ਆਪਾਂ ਉਹਨਾਂ ਦੱਸਾਂਗੇ ਜਿਹੜਾ ਹੈਗਾ, ਹੈ ਕਿ ਨਹੀਂ ਗੱਲ?
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਜੀ ਬਿਲਕੁਲ।
ਬਾਕੀ ਡੰਗਰ ਨਾ
ਬਾਕੀ ਵੰਡ ਵੰਡ ਵੰਡੇਵੇਂ ਦੇ ਸਿਰ ਤੇ ਹੁੰਦਾ ਡੰਗਰ।
ਨਹੀਂ ਵੰਡ ਦੀ ਚਲੋ ਸੇਵਾ ਜੀ, ਉਹ ਤੇ ਭੈਣ ਭਰਾ ਚਲੋ ਆਪਾਂ ਇਹ ਵੀ ਆਨੇ, ਅਗਲਾ ਜਿਹਨੇ ਖੜਨੀ ਉਹ ਵੀ ਕਰੂਗਾ ਤੇ ਵੰਡਣਾ ਹੀ ਭਾਜੀ ਡੰਗਰ ਦਾ ਦੁੱਧ ਚੋਣਾ।
ਬਿਲਕੁਲ ਜੀ ਬਿਲਕੁਲ।
ਬਣੀ ਹੈਗੀ ਉਹਨਾਂ ਦੇ ਕਹਿਣ ਮੁਤਾਬਕ ਮਹੀਨੇ ਦੀ ਰੇਟ ਦੀ, ਪਰ ਆਪਣੀ ਕੋਈ ਗਰੰਟੀ ਨਹੀਂ ਜੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਭਾਜੀ।
ਹਾਂਜੀ। ਠੀਕ ਹੈ ਜੀ। ਤੇ ਥਣ ਥੁਣ ਕਿਵੇਂ ਸ਼ਾਹ ਜੀ?
ਹਾਂ ਆਪਣੇ ਮੁੱਲ ਥਣ ਚੋਣ ਇੱਕ ਨੰਬਰ ਹੈ ਜੀ, ਦੁੱਧ 7 ਹੀ ਹੋਊਗਾ, ਕੋਈ 6 ਲਾਵੇ।
ਠੀਕ ਹੈ ਜੀ, ਪੱਕਾ 6, ਤਸੱਲੀ ਵਾਲਾ।
ਹਾਂਜੀ ਹਾਂਜੀ, ਤਸੱਲੀ ਵਾਲਾ ਜੀ।
ਇਹ ਭਾਜੀ ਇਹ ਕਿਹੜੀ ਗੱਬਣ ਆ ਜੀ, ਇਹ ਸੂਈ ਹੈ, ਚੋਈ ਲੈਣੀ ਜਦੋਂ ਅਗਲੇ ਦੇ,
ਥਣ ਥੁਣ ਚਾਰੇ ਓਕੇ ਹਨਾ ਜੀ? ਠੀਕ ਹੈ, ਹਾਂਜੀ, ਉਹ ਤੇ ਗੱਲ ਹੈ।
ਚੋਈ ਲੈਣੀ ਅਗਲੇ। ਇੱਕ ਹੋਰ ਬੇਨਤੀ ਆ ਮੇਰੇ ਭਰਾ, ਇਹ ਨਾ ਕਿਹਾ ਕਰੋ ਵੀ 100 200 ਦਾ 500 ਦਾ ਤੇਲ ਲੱਗਣਾ, ਆਪਦੀ ਚੋ ਕੇ ਖੜੋ।
ਤੇ ਹਾਂਜੀ, ਆਪਦੀ ਚੋਕੇ, ਬਿਲਕੁਲ ਜੀ ਬਿਲਕੁਲ, ਤਸੱਲੀ ਕਰਕੇ ਹਨਾ ਜੀ।
ਹਾਂਜੀ ਹਾਂ, ਦੱਸ ਚੋ ਕੇ ਖੜੋ ਜੀ। ਹਾਂ ਹਾਂ,
ਤੇ ਸ਼ਾਹ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹਦਾ ਭਾਜੀ ਛੋਟਾ ਹੀ ਆ ਭਾ,
ਹਾਂਜੀ
ਪਹੁੰਚ ਕਰਨ ਨੂੰ ਤੇ ਭਾਵੇਂ ਇਹਦੀ ਆਪਾਂ 55 ਚ ਵੀ ਕਰ ਦਈਏ, ਗੱਡੀ ਆਪਦੀ ਲੈ ਆਵੇ 52,000 ਪੂਰੇ ਦੀ ਦੇ ਦਈਏ।
ਹਾਂਜੀ, 52,000 ਹੋਰ ਨਹੀਂ ਕਰ ਦੋ ਥੋੜਾ ਬੜਾ, ਕਰ ਦੋ ਥੋੜਾ ਬੜਾ ਹੋਰ।
ਹਾਂਜੀ, ਪੂਰੇ 51,000 ਦੀ ਪਹੁੰਚ ਜੀ।
ਠੀਕ ਹੈ ਜੀ,
ਆਪਾਂ ਸਿੱਧੀਆਂ ਗੱਲਾਂ, ਇਹ ਆਪਾਂ ਕੋਈ ਇਹ ਨਹੀਂ ਹੁਣ ਇਹ ਮੁੱਲ ਜਿਹੜੇ ਹੁੰਦਾ ਸਿਰਫ 100 ਰੁਪਈਆ ਛੋੜ ਵਾਲੇ ਹੁੰਦੇ ਤੁਹਾਡੇ ਸਾਹਮਣੇ।
ਛੋੜ ਵਾਲੇ ਹੋਣ ਦਾ।
ਆਪਾਂ ਇਹ ਨਹੀਂ ਕਈ ਭੈਣ ਭਰਾ ਮੁੜ ਕੇ ਆਖ ਦਿੰਦੇ ਆ ਵੀ ਜੈਨਵਲ ਵੀ ਰੇਟ ਜਿਹੜਾ ਫਿਕਸ ਨਹੀਂ ਆ, ਫੇਰ ਘੱਟ ਵੱਧ ਕਰਨਾ ਹੁੰਦਾ ਜੀ। ਆਪਾਂ ਵੱਧ ਕਰਾਂਗੇ ਤੇ ਫੇਰ ਹੀ ਘੱਟ ਵੱਧ ਕਰਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪੂਰੇ 51,000 ਦੀ ਪਹੁੰਚ, 3000 ਕਢਾ ਦਿਓ, 48 ਰਹਿ ਗਿਆ, ਉਦਾਂ 48,000 ਪੂਰੇ ਦੀ ਦੇਣੀ ਜੀ।
ਹਾਂਜੀ, 48। ਠੀਕ ਹੈ ਜੀ, 48,000 ਦੀ। ਚਲੋ ਜੀ, ਅਗਲੇ ਪਸ਼ੂ ਦੀ ਦਿਓ ਜਾਣਕਾਰੀ।
ਗਾੜੀ ਭਾਜੀ ਕੋਈ ਇਹ ਨਾ ਆਖੇ ਵੀ ਮੈਂ ਲਿੱਸੀ ਆ,
ਹਾਂਜੀ,
ਥੋੜੇ ਪੱਠਾ ਡੱਕਾ ਨਹੀਂ ਆ ਗਿਆ ਖਾਧਾ ਮੈਂ ਨੇ। ਸੂਆ ਭਾਜੀ ਦੂਜਾ, ਕੋਈ ਤੀਜਾ ਲਾਵੇ, ਚੌਥਾ ਲਾਵੇ, ਅੱਠਵਾਂ ਲਾਵੇ, ਦਸਵਾਂ।
ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਦੇ ਥੱਲੇ ਮੈਂ ਥੱਲੇ ਚਵਾਵਾਂ ਹੈਗਾ ਜੇ 10 ਲੀਟਰ, 8 ਲੀਟਰ ਪੱਕਾ ਦੁੱਧ ਲਾਵੇ ਕੋਈ ਲੋਹੇ ਵਰਗਾ,
10 ਲੀਟਰ ਪੱਕਾ। ਅੱਛਾ, 8 ਲੀਟਰ ਪੂਰਾ ਤਸੱਲੀ ਵਾਲਾ।
ਲੋਹੇ ਵਰਗਾ। ਹਾਂਜੀ ਯਾਰ, ਆਪਾਂ ਸਿੱਧਾ ਆਖਣ ਆ ਭਾਈ ਆਪਦਾ ਚੋ ਕੇ ਜਿੱਦਾਂ ਮਰਜ਼ੀ ਯਾਰ ਤਸੱਲੀ ਕਰਕੇ ਖੜੇ ਕੋਈ, ਆਪਾਂ ਨੂੰ ਨਹੀਂ ਕੋਈ ਗੱਲ ਨਹੀਂ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ,
ਅਗਲਾ ਚੋਊਗਾ ਉਹਨੂੰ ਪਤਾ ਤਾਂ ਲੱਗ ਜੂ ਵੀ ਕੀ ਆ ਥੱਲੇ।
ਲੱਗ ਜੂ, ਬਿਲਕੁਲ ਸ਼ਾਹ ਜੀ।
ਹਾਂਜੀ, ਆਪਾਂ ਦੋ ਡੰਗ ਮੈਂ ਚੋਈ ਆ, ਦੋਵੇਂ ਡੰਗ ਮੈਂ ਨੇ 10-10 ਲੀਟਰ ਦੀ ਬਾਲਟੀ ਭਰ ਕੇ ਦੁੱਧ ਦਿੱਤਾ।
ਠੀਕ ਹੈ ਜੀ।
ਹਾਂਜੀ, ਆਪਾਂ ਪੰਜ ਗਿਣਦੇ ਆ ਇੱਕ ਟਾਈਮ ਦਾ, ਦੂਜੇ ਥਾਂ ਕੇ ਘੱਟ ਵੱਧ ਸਕਦਾ, ਆਪਾਂ 8 ਲਾਈਏ, ਆਪਾਂ 4 ਆਨੇ ਅਗਲੇ ਨੂੰ ਇੱਕ ਡੰਗ ਦਾ।
ਹਾਂਜੀ, ਬਿਲਕੁਲ ਜੀ, ਉਹ ਤਾਂ ਗੱਲ ਹੈ।
ਹਾਂਜੀ, ਬਾਕੀ ਸੂਈ ਜਿਹੜੀ ਏ ਥੋੜਾ ਕੈਮਰੇ ਤੋਂ ਡਰਦੀ ਆ। ਸੂਈ ਭਾਜੀ ਕੋਈ 4 ਮਹੀਨਿਆਂ ਦੀ, 3.5 ਚੌਂ ਦੀ ਹੈਗੀ ਜੇ, ਬਣੀ ਸੌਰੀ ਵੀ ਹੋਊਗੀ ਕੋਈ ਉਹਨਾਂ ਦੇ ਕਹਿਣ ਮੁਤਾਬਕ ਉਹ 20-25 ਦਿਨਾਂ ਮਹੀਨੇ ਦੀ ਉੱਤੇ ਹੋਵੇ ਥੱਲੇ ਹੋਵੇ, ਪਰ ਆਪਾਂ ਕੋਈ ਗਾਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਕੱਦ ਪੂਰਾ ਵੱਡਾ, ਦੁੱਧ 8 ਲੀਟਰ ਲੋਹੇ ਵਰਗਾ ਲਾਵੇ।
ਦੁੱਧ ਦੇ ਹਿਸਾਬ ਨਾਲ ਰੇਟ ਕਰਨਾ ਹੈ ਨਾ ਜੀ। ਬਿਲਕੁਲ ਬਿਲਕੁਲ। ਹਾਂਜੀ
ਹਾਂਜੀ,
ਸ਼ਾਹ ਜੀ, ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਈ ਦੁੱਧ ਦੇ ਹਿਸਾਬ ਨਾਲ ਤਾਂ ਫਿਰ ਇਹਦਾ ਹੋਣਾ ਹੀ ਆ।
ਹਾਂਜੀ
ਕੋਈ ਭੈਣ ਭਰਾ ਇਹ ਨਾ ਕਿ ਵੀ ਰਾਜੀ ਮੈਂ ਇਹਦਾ ਘੱਟ ਕਰਤਾ ਤੇ ਇਹਦਾ ਜ਼ਿਆਦਾ ਕਰੀ ਜਾਂਦੇ ਆ, ਕਿਉਂਕਿ ਮੰਨ ਲਓ ਆਪਾਂ ਵੀ ਹੁਣ ਚੋ ਕੇ ਲਿਆਂਦੀ ਦੋ ਡੰਗ, ਜੇ ਅਗਲੇ ਦੀ ਮਹਿ ਦੇ ਥੱਲੇ ਦੁੱਧ ਹੈਗਾ ਤੇ ਫੇਰ ਹੀ ਅਗਲੇ ਨੇ ਆਪਣੇ ਤੋਂ ਪੈਸੇ ਲਏ, ਚਵਾਇਆ ਆਪਣੇ ਨੂੰ ਤੇ ਆਪਣੇ ਤੋਂ ਵੀ ਕੋਈ ਚੋ ਕੇ ਖੜੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ। ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂ,
ਥਣ ਥੁਣ ਓਕੇ ਸ਼ਾਹ ਜੀ?
ਵਧੀਆ ਜੀ, ਇੱਕ ਨੰਬਰ ਆ।
ਠੀਕ ਹੈ ਜੀ। ਕੀ ਫਿਰ ਰੇਟ ਸ਼ਾਹ ਜੀ ਦੱਸ ਦਿਓ।
ਇਹਦੀ ਭਾਜੀ ਆਪਾਂ 56000 ਦੇ ਵਿੱਚ ਪਹੁੰਚ ਕਰਨੀ ਹੈ।
56000 ਦੇ ਵਿੱਚ।
ਗੱਡੀ ਆਪਦੀ ਲੈ ਆਵੇ, ਪੂਰੇ 53000 ਦੀ ਦੇਵਾਂਗੇ।
ਪੂਰੇ 53 ਦੇ।
ਦੋ ਟਾਈਮ ਚੋ ਕੇ ਮੈਂ ਖੜੇ ਆਪਣੇ ਘਰੇ, ਜੇ ਦੁੱਧ ਹੋਊਗਾ ਤੇ ਅਗਲਾ ਲੈ ਜੇ, ਨਹੀਂ ਤੇ ਇਹ ਨਹੀਂ ਵੀ ਆਪਾਂ ਅਗਲੇ ਦੀ ਸਾਈ ਬਿਆਨਾ ਰੱਖ ਲਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਆਪਦੀ ਤਸੱਲੀ ਕਰੇ, ਤਸੱਲੀ ਕਰੇ।
ਤਸੱਲੀ ਕਰੇ ਐ ਪੂਰੀ।
ਹਾਂ, ਇਹ ਮੈਂ ਜ਼ਿਆਦਾ ਨਹੀਂ ਚਲੋ ਆਂਦਾ, ਇਹ ਮੈਂ ਅਸਲ ਜੇ ਅਗਲਾ ਸੇਵਾ ਕਰੂਗਾ ਨਾ ਤੇ 10 ਤੋਂ ਬਾਅਦ ਨਹੀਂ ਤੇ 10 ਲੀਟਰ ਦੁੱਧ ਪੱਕਾ ਨਾ ਦਊ ਮੈਂ ਤੇ ਤਾਂ।
ਠੀਕ ਹੈ ਜੀ। ਹਾਂ, ਬਿਲਕੁਲ ਬਿਲਕੁਲ, ਹਾਈਟ ਬੂਹੀਟ ਪੂਰੀ ਆ।
ਹਾਂਜੀ ਹਾਂ, ਆਪਾਂ ਇਹ ਨਹੀਂ ਵੀ ਹਵਾ 'ਚ ਗੱਲਾਂ ਕਰਨ ਦੇ ਵੀ ਆਪਾਂ ਧਾਰਾ ਮਾਰ ਕੇ ਲੈਂਦੀ ਕਿਤੋਂ।
ਹਾਂਜੀ ਹਾਂਜੀ, ਠੀਕ ਹੈ ਜੀ।
ਦੋ ਡੰਗ ਚੋ ਕੇ ਮੈਂ ਲਿਆਂਦੀ ਭਾਜੀ ਆਪਾਂ, ਸਾਰਾ ਮਾਲ ਹੀ ਦੋ ਦੋ ਡੰਗ ਚੋ ਕੇ ਲਿਆਂਦਾ।
ਠੀਕ ਹੈ ਜੀ।
ਉਹ ਚੋਏ ਦੇ ਨਾਲੋਂ ਆਪਾਂ ਲੀਟਰ 2 ਲੀਟਰ ਘੱਟ ਦੱਸਣ ਦਾ ਅਗਲੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਰੇਟ ਫਿਰ ਮਾੜਾ ਇੱਕ ਵਾਰੀ ਦੱਸ ਦਿਓ।
ਰੇਟ ਭਾਜੀ ਇਹਦੀ 56000 ਦੇ ਵਿੱਚ ਪਹੁੰਚ ਆ, ਗੱਡੀ ਆਪਦੀ ਲੈ ਆਵੇ, ਪੂਰੇ 53000 ਦੀ ਮਹੀਂ ਦੇਵਾਂਗੇ।
56000, ਪੂਰੇ 53000 ਦੀ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਤੇ ਦਿਓ ਜੀ ਇਹਦੀ ਜਾਣਕਾਰੀ।
ਗਾੜੀ ਭਾਜੀ ਮਹੀਂ ਦਾ ਕੱਦ ਜੇ ਬੜਾ ਵੱਡਾ, ਵੱਡੀ ਮੈਂ ਆ ਪੂਰੀ।
ਬਹੁਤ ਵੱਡਾ। ਹਾਂਜੀ, ਬਿਲਕੁਲ ਬਿਲਕੁਲ, ਹਾਈਟ ਪੂਰੀ।
ਹਾਂ, ਪੂਰੀ ਹਾਈਟ ਮੇਰੇ ਹਿਸਾਬ ਨਾਲ ਮੇਰੇ ਜਿੱਡੀ ਚ ਉੱਚੀ ਆ। ਮੇਰਾ ਕੱਦ ਮੇਰਾ ਹੈਗਾ ਜੇ 5.5 ਫੁੱਟ, ਮੇਰੇ ਜਿੱਡੀ ਉੱਚੀ ਆ ਮੱਝ।
ਹਾਂਜੀ, ਇੱਕ ਵਾਰੀ ਖੜ ਕੇ ਵਿਖਾ ਦਿਓ ਲਾਗੇ। ਹਾਂਜੀ, ਬਿਲਕੁਲ ਬਿਲਕੁਲ, ਸਾਰਿਆਂ ਨਾਲ ਹਾਈਟ ਜ਼ਿਆਦੀ।
ਤੇ ਚਲੋ ਆਪਾਂ ਸੇਵਾ ਕਰਨ ਵਾਲਾ ਜੇ ਕੋਈ ਲੈ ਜੀ ਤੇ ਮੈਂ ਬਹੁਤ ਚੰਗੀ, ਜੇ ਮੰਨ ਲਓ ਖਲਣੇ ਦੀ ਮੈਂ ਆ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆਪਾਂ ਦੁੱਧ ਦੇ ਹਿਸਾਬ ਨਾਲ ਰੇਟ ਕਰਨਾ ਇਹਦਾ।
ਹਾਂਜੀ,
ਸੂਆ ਭਾਜੀ ਭੈਣ ਭਰਾਵਾਂ ਦੀ ਗਾੜੀ ਆ, ਭਾਵੇਂ ਕੋਈ ਦੂਜਾ ਲਾਵੇ, ਚੌਥਾ ਲਾਵੇ, ਅੱਠਵਾਂ ਲਾਵੇ, 10ਵਾਂ ਲਾਵੇ।
ਠੀਕ ਹੈ ਜੀ।
ਤੇ ਸੂਈ ਨੂੰ ਹੋਏ ਜੇ ਨੂੰ 4.5-5 ਮਹੀਨੇ
ਠੀਕ ਹੈ ਜੀ।
ਤੇ ਦੁੱਧ 6 ਲੀਟਰ ਜੇ ਪੱਕਾ ਥੱਲੇ।
ਪੱਕਾ 6 ਲੀਟਰ, ਤਸੱਲੀ ਵਾਲਾ।
ਹਾਂਜੀ, ਪੱਕਾ 6 ਲੀਟਰ।
ਹਾਂਜੀ,
ਤੇ ਕੱਦ ਵਜਣ ਦਾ ਤੇ ਕੋੜਾ ਬੰਨਾ ਨਹੀਂ।
ਮੈਂ ਨਾ ਗੱਲਾਂ ਹੀ ਪਰੇ ਕੱਦ ਵਾਲੀਆਂ ਦੇਈਆਂ ਪਈਆਂ, ਹਾਈਟ ਬਹੁਤ ਜ਼ਿਆਦੀ ਹੈ ਤੇ।
ਹਾਂਜੀ ਹਾਂਜੀ, ਬੜੀ ਜੀ ਸਾਰੀਆਂ ਮਈਆਂ ਨੂੰ ਵੱਡਾ ਕੱਦ ਮੈਂ।
ਬਿਲਕੁਲ ਬਿਲਕੁਲ, ਪਤਾ ਲੱਗਣ ਨਹੀਂ ਦਿਆ।
ਹਾਂਜੀ ਹਾਂਜੀ, ਆਮ ਜਿਹੜੀ ਮੈਂ ਹੁੰਦੀ ਉਹਦੇ ਲੱਤਾਂ 'ਚ ਹੀ ਰਹਿ ਜਾਂਦੀ ਆ।
ਤੇ ਥਣ ਥੁਣ ਵੀਰ ਜੀ? ਹਾਂਜੀ, ਥਣ ਥੁਣ ਕਿਵੇਂ?
ਵਧੀਆ ਜੀ, ਚੋਣ ਇੱਕ ਨੰਬਰ ਆ, ਚੋਣ ਬਰਾਬਰ ਆ, ਇੱਕ ਨੰਬਰ ਆ।
ਇੱਕ ਨੰਬਰ ਪੂਰੇ। ਕਿਵੇਂ ਸੀਲ ਸਲੱਗ?
ਹਾਂ, ਬਾਕੀ ਕੋਈ ਭੈਣ ਭਰਾ ਆਪਦੀ ਚੋ ਕੇ ਖੜੇ।
ਬਿਲਕੁਲ, ਹਾਈਟ ਬੜੀ ਜ਼ਿਆਦੀ ਇਹਦੀ ਹਨਾ ਜੀ।
ਹਾਂਜੀ, ਬੜੀ ਹਾਈਟ ਵੱਡੀ ਆ ਜੀ। ਹਾਂ, ਇਹ ਤੇ ਚਲੋ ਜਿਹਨੇ ਭੈਣ ਭਰਾ ਨੇ ਸੇਵਾ ਕਰਨੀ ਉਹਨੇ ਲੈ ਜਾਣੀ ਆ।
ਲੈ ਜਾਣੀ ਲੈ ਜਾਣੀ।
ਤੇ ਬਾਕੀ ਇਹ ਆ ਵੀ ਏਡੇ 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 ਕੱਦ ਵਾਲੀ ਮਹੀਂ ਜੇ ਉਹ ਮੈਂ ਭਰੀ ਹੋਵੇ ਪੂਰੀ ਤੇ ਮੰਨ ਲਓ ਕਿੰਨੇ ਰੁਪਈਆਂ ਦੀ ਮੈਂ।
ਹਾਂਜੀ, ਬਿਲਕੁਲ ਬਿਲਕੁਲ, ਲੱਖੋਂ ਤੇ ਪਾਰ ਹੀ ਜਾਣਾ।
ਹਾਂ, ਜੇ ਭਾਜੀ ਮੈਂ ਰਾਜੀ ਹੋਵੇ ਨਾ ਤੇ ਭਾਵੇਂ ਸੂਇਆਂ 'ਚ ਵੀ ਆ, ਜਿੱਦਾਂ ਮਰਜ਼ੀ ਆ, ਤਾਂ ਵੀ ਮੈਂ ਦਾ ਮੁੱਲ ਹੈਗਾ।
ਹਾਂਜੀ, ਹੈਗਾ ਹੈਗਾ ਬਿਲਕੁਲ।
ਆਪਾਂ ਬਾਕੀ ਤਾਂ ਲਿਆਂਦੀ ਆ।
ਪੱਕਾ ਦੁੱਧ ਸ਼ਾਹ ਜੀ ਕਿੰਨਾ ਇਹਦਾ?
6 ਲੀਟਰ ਹੈ ਜੀ। ਹਾਂ, 6 ਲੀਟਰ ਪੱਕਾ।
ਪੱਕਾ, ਠੀਕ ਹੈ ਜੀ, ਤਸੱਲੀ ਵਾਲਾ। ਤੇ ਫਿਰ ਸ਼ਾਹ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਜੀ ਆਪਾਂ ਹੁਣ ਲੱਸੀ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਹੀ ਕਰਨਾ, ਕਿਉਂਕਿ ਜੇ ਸੱਜਰ ਸੂਈ ਹੋਵੇ ਤੇ ਅਗਲਾ ਸੇਵਾ ਕਰੇ ਤਾਂ ਫੇਰ ਹੀ ਭਾਜੀ ਉਹਨੇ ਪੈਸੇ ਬਣਨੇ ਆ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਆਪਾਂ ਇਹ ਨਹੀਂ ਵੀ
ਕੀ ਸ਼ਾਹ ਜੀ ਰੇਟ ਰੂਟ ਫਿਰ?
ਰੇਟ ਬਿਲਕੁਲ ਇਹਦਾ ਛੋਟਾ ਹੈ, ਆਪਾਂ ਜਿੱਡਾ ਕੁ ਵਜਨ ਆ ਵਜਨ ਦੇ ਹਿਸਾਬ ਨਾਲ ਕਰ ਦੇਣਾ।
ਠੀਕ ਹੈ ਜੀ।
ਤੇ ਪੂਰੇ 53,000 ਦੇ ਵਿੱਚ ਪਹੁੰਚ ਜੀ।
ਠੀਕ ਹੈ ਜੀ।
ਗੱਡੀ ਆਪਦੀ ਲੈ ਆਵੇ ਪੂਰੇ 50,000 ਦੀ।
ਪੂਰੇ 50,000 ਦੀ।
ਕੋਈ ਜ਼ਿਆਦਾ ਹਾਂਜੀ।
ਨਹੀਂ, ਬਿਲਕੁਲ ਸਹੀ ਹੈ। ਠੀਕ ਹੈ ਜੀ। ਤੇ
ਗਾੜੀ ਭਾਜੀ ਆ ਆਪਣੇ ਫਾਰਮ ਤੇ ਸਭ ਨਾਲੋਂ ਛੋਟਾ ਰੇਟ ਜਿਹੜਾ ਨਾ, ਇਹ ਮੈਂਹ ਦਾ ਵਾ, ਸਾਰਿਆਂ ਨਾਲੋਂ ਛੋਟਾ ਰੇਟ, ਛੋਟਾ ਰੇਟ ਛੋਟਾ ਪਰ ਮੈਂਹ ਵੱਡੀ ਜੀ।
ਠੀਕ ਇਹਦਾ। ਠੀਕ ਹੈ ਜੀ। ਛੋਟਾ ਰੇਟ। ਮੈਂਹ ਵੱਡੀ, ਹਾਂ ਉਹ ਤੇ ਹੈਗਾ ਬਿਲਕੁਲ।
ਹਾਂਜੀ ਹਾਂਜੀ। ਦੁੱਧ ਭਾਜੀ ਆਖਣ ਨੂੰ ਭਾਵੇਂ 6 ਆਖੀ ਜੀਏ, ਆ ਮੰਨ ਲਓ ਸੌਰੀ 7 ਆਖੀ ਜੀਏ, 8 ਆਖੀ ਜੀਏ, 6 ਲੀਟਰ ਲਾਵੇ ਕੋ ਪੱਕਾ, ਤੇ ਮਿਲਦੀ ਵੀ ਇਦਾਂ ਗਾੜੀ ਆਟਾ ਸੁੱਟਿਆ ਬੀਬੀ ਨੇ ਮਾੜਾ ਜਿਹਾ ਤੇ ਧਾਰ ਲਈ ਤੇ ਉਸ ਵੇਲੇ ਪਸੰਦ ਪਈ।
ਅੱਛਾ ਜੀ। ਹਾਂਜੀ ਹਾਂਜੀ। 6 ਲੀਟਰ ਪੱਕਾ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਥਣ ਥੁਣ ਕਿਵੇਂ ਵੀਰ ਜੀ?
ਥਣ ਭਾਜੀ ਚੋਣ ਇੱਕ ਨੰਬਰ ਆ, ਬਾਕੀ ਸੂਆ ਭੈਣ ਭਰਾਵਾਂ ਦੇ ਗਾੜੀ ਆਪਦਾ ਜੱਜ ਲਾਵੇ ਕੋਈ, ਤੀਜਾ ਲਾਵੇ, ਚੌਥਾ ਲਾਵੇ, ਅੱਠਵਾਂ ਲਾਵੇ, ਦਸਵਾਂ ਲਾਵੇ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਸੂਈ ਨੂੰ ਭਾਜੀ ਕੋਈ 3.5 4 ਮਹੀਨੇ ਹੋਏ ਜੇ, 5 ਲਾ ਲੇ ਅਗਲਾ, ਬੱਚਾ ਨਹੀਂ ਹੈਗਾ, ਮਿਲਦੀ ਭਰੇ ਤੇ।
ਠੀਕ ਹੈ ਜੀ। ਮਿਲਦੀ ਪਹਾੜੇ ਤੇ।
ਹਾਂਜੀ ਹਾਂਜੀ।
ਲੈ ਆਓ ਜੀ ਖੋਲ ਕੇ।
ਲਓ ਜ਼ਰੂਰ, ਸਭ ਨਾਲੋਂ ਛੋਟਾ ਭਾ ਇਹ ਮੈਂਹ ਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੱਦ ਕੁੱਦ ਤੇ ਪੂਰਾ ਇਹਦਾ ਵੀ।
ਪੂਰਾ ਜੀ ਪੂਰਾ, ਕੱਦ ਪੂਰਾ,
ਲਓ ਜੀ।
ਥੋੜਾ ਦਿਖਾਵਾ ਘੱਟ ਆ ਮੈਂ ਨਾ
ਹਾਂਜੀ। ਕਿਵੇਂ ਬਾਕੀ ਸੀਲ ਸਲਾਗ ਸ਼ਾਹੀ?
ਦਿਖਾਵਾ। ਹਾਂ ਹਾਂ, ਚੋਣ ਤੁਹਾਨੂੰ ਦੱਸਿਆ ਇੱਕ ਨੰਬਰ ਆ, ਦਿਖਾਵਾ ਥੋੜਾ ਘੱਟ ਆ।
ਠੀਕ ਹੈ ਜੀ।
ਦੁੱਧ ਮੈਂ ਥੱਲੇ 7 6 ਲਾਵੇ ਕੋਈ ਪੱਕਾ।
ਠੀਕ ਹੈ ਜੀ, ਪੱਕਾ 6 ਲਾ ਲੇ ਹਨਾ ਜੀ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ। ਉਹ ਇਹ ਆ ਵੀ ਨਾ ਛੋਟੇ ਰੇਟ ਪਾਉਣੇ ਸੀ, ਥੋੜਾ ਛੋਟੇ ਭਾਅ ਲੱਭੇ ਘੱਟ ਆ।
ਹਾਂਜੀ। ਠੀਕ ਹੈ ਜੀ।
ਆਪਣਾ ਤਾਂ ਚਲੋ ਹੁੰਦੀ ਸੋਚ ਵੀ ਜੇ 10 ਡੰਗਰ ਆ ਤੇ ਵਿੱਚ 4-5 ਡੰਗਰ ਛੋਟੇ ਭਾਅ ਦੇ ਹੋਣ, ਤੇ ਚਲੋ ਭੈਣ ਭਰਾ ਜੀ ਆਪਦੇ ਬਜਟ ਦੇ ਹਿਸਾਬ ਨਾਲ ਕੇ ਲੈਣਾ ਹੁੰਦਾ।
ਛੋਟੇ ਭਾਅ ਵਾਲੇ ਹੋਣੇ ਚਾਹੀਦੇ।
ਚਲੋ ਦੁੱਧ ਲੱਸੀ ਅਗਲਾ ਕਈ ਵਾਰੀ ਅਗਲਾ ਦੁੱਧ ਵਰਤਣ ਲਈ ਆਂਦਾ ਵੀ ਚਲੋ ਛੋਟਾ ਲਾ ਲਈਏ ਭਾਅ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਅੱਜ ਇਹੋ ਹੀ ਜੇ ਕੱਲੀ ਛੋਟੇ ਭਾਅ ਦੀ।
ਤੇ ਕੀ ਸ਼ਾਹ ਜੀ ਫਿਰ ਰੇਟ ਰੂਟ ਇਹਦਾ?
ਰੇਟ ਭਾਜੀ ਜੇ ਤੇ ਮੈਂ ਰੇਟ ਜੋ ਦੱਸਿਆ ਤਾਂ ਹਨਾ ਕਰਦੇ ਹਿਸਾਬ ਨਾਲ ਤੁਸੀਂ ਜੁੱਤੀਆਂ ਦਾ ਰੇਟ ਵੱਧ ਮੰਗ ਲਿਆ, ਇਹਦਾ ਘੱਟ ਮੰਗਿਆ, ਪਰ ਆਪਾਂ ਜੇ ਹਿਸਾਬ ਨਾਲ ਲਈ ਚੀਜ਼ ਉਸ ਹਿਸਾਬ ਨਾਲ ਆਪਾਂ ਦੇ ਦੇਣੀ ਆ, ਆਪਾਂ ਨੂੰ ਇਸ ਗੱਲ ਨਾਲ ਨਹੀਂ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਕੀ ਰੇਟ ਰੂਟ ਸ਼ਾਹ ਜੀ ਫਿਰ?
50 ਪੂਰੇ ਚ ਕਰੀਏ ਪਹੁੰਚ, 47 ਦੀ ਦਈਏ ਉਦਾਂ,
ਹਾਂਜੀ।
ਪੂਰੇ 50 ਚ ਕਰ ਦਈਏ ਪਹੁੰਚ।
ਇਹ ਹੁਣ ਤੁਸੀਂ ਲਾ ਲਓ ਹਿਸਾਬ, ਮੈਂ ਨਹੀਂ ਕੋਈ ਕਹਿ ਸਕਦਾ ਇਸ ਬਾਰੇ।
ਪੂਰੇ 45,000 ਦੇ ਵਿੱਚ ਪਹੁੰਚ ਜੇ, ਗੱਡੀ ਆਪਦੀ 42,000 ਦੀ ਦੇਣੀ, 100 ਰੁਪਏ ਛੋੜ ਹੋਊਗੀ 42,000 ਚ।
ਪੂਰੇ 45,000 ਦੇ।
ਕਸਾਈ ਕਰਨਾ ਦਾ ਭਾਜੀ ਫੋਨ ਲਾਵੇ ਆਪਾਂ ਤੋਂ ਇਹ ਬਿਲਕੁਲ ਹੀ ਜਾਇਜ਼ ਰੇਟ ਕਰ।
ਠੀਕ ਹੈ ਜੀ। ਉੜਦੀਆਂ ਵਾਲਾ ਕੰਮ। ਬਿਲਕੁਲ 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 ਸ਼ਾਹ ਜੀ, ਬਿਲਕੁਲ ਬਿਲਕੁਲ ਜਾਇਜ਼ 42,000।
ਹਾਂਜੀ, ਇਹ ਨਹੀਂ ਵੀ ਆਪਾਂ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ।
ਨੰਬਰ ਭਾਜੀ 6284441127, 6284411127, ਤੇ ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਫੋਨ ਨੰਬਰ ਜੀ ਦੱਸਤਾ ਆਪਾਂ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ ਹਾਂਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣਾ ਨਵਾਂ ਨੰਬਰ ਵੀਰ ਜੀ ਜਿਹੜਾ ਦੂਜਾ?
ਤੇ ਨਵਾਂ ਨੰਬਰ ਭਾਜੀ WhatsApp ਚੱਲਦਾ ਜੀ ਤੇ 708901127, 708901127।
01127। ਠੀਕ ਹੈ ਜੀ। ਠੀਕ
ਤੇ ਬਾਕੀ ਇਹੋ ਬੇਨਤੀਆਂ ਜੀ ਵੀ ਆਪਦਾ ਦੇਖ ਕੇ ਪਸੰਦ ਕਰਕੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ।
ਠੀਕ ਹੈ ਜੀ। ਤਸੱਲੀ ਕਰੋ। ਠੀਕ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਦੋਸਤੋ, ਇਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਡੇਲੀ ਰੁਟੀਨ ਦੇ ਵਿੱਚ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।